ਇੱਕ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜੰਗਲ ਵਿੱਚ ਤੁਰੇ ਜਾਂਦੇ ਸਨ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਿਆ, ਗੁਰੂ ਜੀ, ਤੁਸੀਂ ਸਾਨੂੰ ਕਿੱਥੇ ਉਜਾੜ ਦੀ ਥਾਂ ਤੇ ਲੈ ਕੇ ਆ ਗਏ? ਇਹ ਜੰਗਲ ਤਾਂ ਮੁੱਕਣ ਤੇ ਹੀ ਨਹੀਂ ਆਉਂਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਦਰਖਤ ਦੀ ਛਾਵੇਂ ਬਿਠਾ ਲਿਆ। ਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਮਰਦਾਨਿਆ, ਇਹਨੂੰ ਉਜਾੜ ਨਾ ਸਮਝ। ਮਰਦਾਨਾ ਜੀ ਕਹਿੰਦੇ, ਮਹਾਰਾਜ, ਇਹ ਸਾਰਾ ਉਜਾੜ ਹੀ ਤਾਂ ਹੈ। ਅਸੀਂ ਕਿੰਨੇ ਹੀ ਚਿਰ ਦੇ ਤੁਰੇ ਹੋਏ ਹਾਂ ਤੇ ਇਹ ਜੰਗਲ ਮੁੱਕਣ ਤੇ ਹੀ ਨਹੀਂ ਆ ਰਿਹਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਨਾ ਮਰਦਾਨਿਆ, ਇਹ ਉਜਾੜ ਨਹੀਂ ਹੈ। ਜਿੱਥੇ ਵੀ ਕੋਈ ਰੱਬ ਦਾ ਨਾਮ ਜਪਣ ਵਾਲਾ ਹੁੰਦਾ ਹੈ ਜਾਂ ਪਰਮੇਸ਼ਰ ਦਾ ਨਾਮ ਜਪਣ ਵਾਲਾ ਹੁੰਦਾ ਹੈ, ਉਹ ਥਾਂ ਵਸਦੀ ਹੋ ਜਾਂਦੀ ਹੈ। ਮਰਦਾਨਿਆ, ਜਿੱਥੇ ਪਰਮੇਸ਼ਰ ਦਾ ਨਾਮ ਜਪਣ ਵਾਲਾ ਹੁੰਦਾ ਹੈ, ਉਹ ਥਾਂ ਹਮੇਸ਼ਾ ਹੀ ਵਸਦੀ ਰਹਿੰਦੀ ਹੈ। ਤੇ ਜਿਹੜੀ ਥਾਂ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ, ਉਹ ਥਾਂ ਉਜਾੜ ਹੈ। ਜਿਹੜੇ ਨਗਰ ਬਹੁਤ ਵਧੀਆ ਬਣੇ ਹੋਏ ਨੇ, ਜਿਨ੍ਹਾਂ ਨੇ ਬਹੁਤ ਤਰੱਕੀ ਕੀਤੀ ਹੋਈ ਹੈ, ਜੇ ਉਹ ਨਗਰਾਂ ਦੇ ਵਿੱਚ ਕੋਈ ਨਾਮ ਜਪਣ ਵਾਲਾ ਨਹੀਂ ਨਾ ਹੈਗਾ, ਤੇ ਉਹ ਸਾਰੇ ਹੀ ਨਗਰ ਉਜਾੜ ਨੇ। ਤੇ ਜੇ ਕੋਈ ਬਹੁਤ ਉਜਾੜ ਜਿਹੀ ਥਾਂ ਤੇ ਪਰਮੇਸ਼ਰ ਦਾ ਨਾਮ ਜਪ ਰਿਹਾ, ਤੇ ਉਹ ਉਜਾੜ ਥਾਂ ਉਹਨਾਂ ਨਗਰਾਂ ਤੋਂ ਵੀ ਭਲੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੀ ਉਦੋਂ ਉਸ ਰੁੱਖ ਦੇ ਹੇਠਾਂ ਬੈਠ ਗਏ ਤੇ ਮਰਦਾਨਾ ਜੀ ਨੂੰ ਕਹਿੰਦੇ, ਰਬਾਬ ਛੇੜ, ਅਸੀਂ ਕੀਰਤਨ ਕਰੀਏ। ਗੁਰੂ ਨਾਨਕ ਦੇਵ ਜੀ ਨੇ ਉੱਥੇ ਇੱਕ ਸ਼ਬਦ ਗਾਇਨ ਕੀਤਾ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ, ਇੱਥੇ ਬਹੁਤ ਆਰਾਮ ਹੋ ਗਿਆ, ਹੁਣ ਅਸੀਂ ਅੱਗੇ ਚੱਲੀਏ। ਅੱਗੇ ਜਾ ਕੇ ਇੱਕ ਪਿੰਡ ਆਇਆ ਤੇ ਭਾਈ ਮਰਦਾਨਾ ਜੀ ਨੇ ਸੋਚਿਆ ਕਿ ਚਲੋ ਸ਼ੁਕਰ ਹੈ, ਜੰਗਲ ਤੋਂ ਤਾਂ ਜਾਨ ਛੁੱਟੀ, ਇੱਥੋਂ ਸ਼ਾਇਦ ਹੋ ਸਕਦਾ ਹੈ ਕਿ ਸਾਨੂੰ ਕੁਝ ਖਾਣ ਨੂੰ ਮਿਲ ਜੇ। ਸੰਗਤ ਜੀ, ਇਤਿਹਾਸ ਵਿੱਚ ਲਿਖਿਆ ਹੋਇਆ ਹੈ ਕਿ ਇਸ ਪਿੰਡ ਵਿੱਚ ਜਿੰਨੇ ਵੀ ਲੋਕ ਰਹਿੰਦੇ ਸਨ, ਉਹ ਸਾਰੇ ਹੀ ਠੱਗ ਸੀ। ਇਹ ਠੱਗਾਂ ਦਾ ਪਿੰਡ ਸੀ। ਜੇ ਇਹਨਾਂ ਦੇ ਪਿੰਡ ਕੋਈ ਰਾਹਗੀਰ ਆਉਂਦਾ ਹੈ, ਤੇ ਇਹ ਸਾਰੇ ਹੀ ਪਿੰਡ ਵਾਲੇ ਉਹ ਮੁਸਾਫਿਰ ਨੂੰ ਬਹੁਤ ਹੀ ਤਰੀਕੇ ਨਾਲ ਠੱਗ ਲੈਂਦੇ ਤੇ ਠੱਗਿਆ ਹੋਇਆ ਸਾਰਾ ਹੀ ਸਮਾਨ ਆਪਸ ਵਿੱਚ ਵੰਡ ਲੈਂਦੇ। ਉਹਨਾਂ ਨੇ ਆਪਣੇ ਪਿੰਡ ਵਿੱਚ ਇੱਕ ਪੀਰ ਵੀ ਬਣਾਇਆ ਹੋਇਆ ਹੈ, ਜਿਹਦੀ ਇਹ ਜ਼ਿੰਮੇਵਾਰੀ ਹੁੰਦੀ ਸੀ ਕਿ ਜਿੰਨਾ ਵੀ ਠੱਗਿਆ ਹੋਇਆ ਸਮਾਨ ਹੈ, ਉਹ ਸਭ ਨੂੰ ਬਰਾਬਰੀ ਨਾਲ ਵੰਡ ਦੇਵੇ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਹਨ। ਭਾਈ ਮਰਦਾਨਾ ਜੀ ਨੇ ਮੋਢੇ ਤੇ ਰਬਾਬ ਟੰਗੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਰੇਸ਼ਮੀ ਚੋਲਾ ਹੈ। ਗੁਰੂ ਸਾਹਿਬ ਤੇ ਮਰਦਾਨਾ ਜੀ ਭੇਖ ਤੋਂ ਬਹੁਤ ਹੀ ਅਮੀਰ ਲੱਗਦੇ ਹਨ। ਉਹ ਸਾਰੇ ਪਿੰਡ ਦੇ ਲੋਕ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦਾ ਬਹੁਤ ਹੀ ਸਤਿਕਾਰ ਕਰਦੇ ਨੇ। ਕੋਈ ਕਹਿੰਦਾ ਤੁਸੀਂ ਮੇਰੇ ਘਰ ਠਹਿਰੋ ਤੇ ਕੋਈ ਕਹਿੰਦਾ ਤੁਸੀਂ ਮੇਰੇ ਘਰ ਠਹਿਰੋ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਨਾਂ ਵਿੱਚੋਂ ਇੱਕ ਦੇ ਨਾਲ ਉਹਨਾਂ ਦੇ ਘਰੇ ਚਲੇ ਗਏ। ਜਦੋਂ ਗੁਰੂ ਸਾਹਿਬ ਜੀ ਤੇ ਭਾਈ ਮਰਦਾਨਾ ਜੀ ਉਹਦੇ ਘਰੇ ਗਏ ਤੇ ਸਾਰੇ ਪਿੰਡ ਦੇ ਵਿੱਚ ਇਹ ਖਬਰ ਫੈਲ ਗਈ ਬਈ ਦੋ ਬਾਹਰੋਂ ਮੁਸਾਫਿਰ ਆਏ ਨੇ, ਉਹ ਦੋਨੋਂ ਬਹੁਤ ਹੀ ਅਮੀਰ ਲੱਗਦੇ ਨੇ ਤੇ ਜਿਹੜਾ ਇਹਨਾਂ ਦਾ ਠੱਗਾਂ ਦਾ ਪੀਰ ਹੈ, ਉਹਨੇ ਦੱਸ ਦਿੱਤਾ ਕਿ ਠੱਗਣ ਤੋਂ ਬਾਅਦ, ਕਤਲ ਕਰਨ ਤੋਂ ਬਾਅਦ ਜਿੰਨਾ ਵੀ ਇਹਨਾਂ ਦੀ ਧਨ ਦੌਲਤ ਹੈ, ਉਹ ਸਭ ਦੇ ਵਿੱਚ ਬਰਾਬਰੀ ਨਾਲ ਵੰਡਣੀ ਹੈ। ਸੰਗਤ ਜੀ, ਇਹ ਕਥਾ ਆਪਣੇ ਆਪ ਤੋਂ ਨਹੀਂ ਬਣਾਈ ਹੋਈ। ਇਹ ਕਥਾ ਨਾਨਕ ਪ੍ਰਕਾਸ਼ ਗ੍ਰੰਥ ਦੇ ਵਿੱਚ ਵੀ ਹੈ ਭਾਈ ਬਾਲਾ ਜੀ ਦੀ ਜਨਮ ਸਾਖੀ ਦੇ ਵਿੱਚ ਵੀ ਹੈ। ਸੋ ਉਸ ਪਿੰਡ ਦਾ ਇੱਕ ਠੱਗ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਘਰੇ ਲੈ ਗਿਆ। ਗੁਰੂ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਵਚਨ ਕਰ ਦਿੱਤਾ, ਭਾਈ ਮਰਦਾਨਿਆ, ਇਹਨਾਂ ਦੇ ਘਰ ਵਿੱਚੋਂ ਕੁਝ ਖਾਣਾ ਨਹੀਂ ਹੈ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਪੁੱਛਿਆ, ਕਿਉਂ ਮਹਾਰਾਜ, ਕਿਉਂ ਨਹੀਂ ਖਾਣਾ? ਤਾਂ ਗੁਰੂ ਸਾਹਿਬ ਜੀ ਦੱਸਦੇ ਨੇ, ਇਹ ਠੱਗਾਂ ਦਾ ਪਿੰਡ ਹੈ, ਇੱਥੇ ਇਹਨਾਂ ਨੇ ਸਾਨੂੰ ਕੁਝ ਹੋਰ ਹੀ ਖਵਾ ਕੇ ਸਾਡਾ ਕਤਲ ਕਰ ਦੇਣਾ ਹੈ। ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿੰਦੇ, ਮਹਾਰਾਜ, ਤੁਸੀਂ ਸਾਨੂੰ ਉਜਾੜ ਵਿੱਚੋਂ ਲਿਆ ਕੇ ਖੂਹ ਦੇ ਵਿੱਚ ਸੁੱਟ ਦਿੱਤਾ। ਗੁਰੂ ਜੀ, ਸਾਨੂੰ ਮਸਾਂ ਤਾਂ ਜੰਗਲ ਤੋਂ ਆਜ਼ਾਦੀ ਮਿਲੀ ਸੀ ਤੇ ਹੁਣ ਆਪਾਂ ਕਿੱਥੇ ਆ ਕੇ ਫਸ ਗਏ? ਗੁਰੂ ਜੀ, ਜੇ ਆਹ ਠੱਗਾਂ ਦਾ ਪਿੰਡ ਹੈ ਤੇ ਅਸੀਂ ਇੱਥੋਂ ਨਿਕਲ ਜਾਂਦੇ ਹਾਂ। ਗੁਰੂ ਨਾਨਕ ਦੇਵ ਜੀ ਕਹਿੰਦੇ, ਮਰਦਾਨਿਆ, ਇਹ ਠੱਗ ਹੈ ਤਾਂ ਜ਼ਰੂਰ, ਪਰ ਅਸੀਂ ਆਹ ਪਿੰਡ ਦੇ ਲੋਕਾਂ ਨੂੰ ਠੱਗ ਰਹਿਣ ਨਹੀਂ ਦੇਣਾ। ਮਰਦਾਨਿਆ, ਬਸ ਤੂੰ ਕੁਝ ਸ਼ੱਕੀਂ ਨਾ, ਇਹਨਾਂ ਨੇ ਸਾਨੂੰ ਠੱਗਣ ਦੀ ਕੋਸ਼ਿਸ਼ ਕਰਨੀ ਹੈ, ਪਰ ਅਸੀਂ ਉਲਟਾ ਇਹਨਾਂ ਨੂੰ ਹੀ ਠੱਗ ਲੈਣਾ। ਉਹ ਠੱਗ ਆਪਣੀ ਦਾਤਰ ਤਿੱਖੀ ਕਰਕੇ ਰੱਖਦਾ ਹੈ। ਜਦ ਮੈਨੂੰ ਸਮਾਂ ਮਿਲੇਗਾ, ਇਹਨਾਂ ਨੂੰ ਮੈਂ ਵੱਢ ਦਿਆਂਗਾ ਤਾਂ ਇਹਨਾਂ ਨੂੰ ਠੱਗ ਲਾਂਗਾ। ਗੁਰੂ ਨਾਨਕ ਦੇਵ ਜੀ ਅੱਧੀ ਰਾਤ ਤੱਕ ਜਾਗਦੇ ਰਹੇ। ਗੁਰੂ ਜੀ ਮਰਦਾਨਾ ਜੀ ਨੂੰ ਕਹਿੰਦੇ ਐ, ਮਰਦਾਨਿਆ, ਰਬਾਬ ਛੇੜ, ਕੀਰਤਨ ਕਰੀਏ। ਗੁਰੂ ਜੀ ਸ਼ਬਦ ਗਾਉਂਦੇ ਐ, ਉਹ ਜਿਹੜਾ ਵਿਅਕਤੀ ਠੱਗ, ਉਹ ਜਾਗਦਾ ਪਿਆ। ਉਹ ਠੱਗ ਦੇ ਕੰਨਾਂ ਦੇ ਵਿੱਚ ਜਦੋਂ ਗੁਰਬਾਣੀ ਪਈ ਤਾਂ ਉਸੇ ਵੇਲੇ ਸੋ ਗਿਆ, ਉਹਨੂੰ ਨੀਂਦ ਆ ਗਈ। ਦੋ ਘੜੀਆਂ ਜਦੋਂ ਰਾਤ ਰਹਿੰਦੀ ਸੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਚੱਲ ਮਰਦਾਨਿਆ ਉੱਠ, ਚਲੀਏ ਇੱਥੋਂ। ਸਾਰੇ ਪਿੰਡ ਦੇ ਲੋਕ ਜਦੋਂ ਉੱਠੇ ਤਾਂ ਉਸ ਠੱਗ ਦੇ ਘਰੇ ਜਾਂਦੇ ਨੇ। ਉਹ ਸੋਚਦੇ ਐ ਕਿ ਆਹ ਵੇਖੀਏ ਤਾਂ ਸਹੀ ਕਿ ਉਹ ਜਿਹੜੇ ਦੋ ਮੁਸਾਫਿਰ ਆਏ ਸੀ, ਉਹਨਾਂ ਨੂੰ ਮਾਰ ਦਿੱਤਾ ਕਿ ਨਹੀਂ। ਉਹ ਸਾਰੇ ਪਿੰਡ ਦੇ ਲੋਕ ਇਕੱਠੇ ਹੋ ਕੇ ਉਹ ਠੱਗ ਦੇ ਕੋਲ ਜਾਂਦੇ ਨੇ ਤੇ ਉਹ ਠੱਗ ਬਹੁਤ ਦੁਖੀ ਹੁੰਦਾ ਹੈ। ਉਹ ਕਹਿੰਦਾ ਕਿ ਮੈਨੂੰ ਮਾਫ਼ ਕਰ ਦਿਓ, ਮੇਰੇ ਕੋਲ ਉਹ ਮੁਸਾਫਿਰ ਮਾਰੇ ਨਹੀਂ ਗਏ, ਮੈਨੂੰ ਮਾਰਨ ਦਾ ਕੋਈ ਵੀ ਮੌਕਾ ਨਹੀਂ ਮਿਲਿਆ। ਉਹ ਸਾਰੇ ਲੋਕ ਉਹਦੀ ਗੱਲ ਤੇ ਵਿਸ਼ਵਾਸ ਨਹੀਂ ਕਰਦੇ। ਉਹਨੂੰ ਕਹਿੰਦੇ, ਨਹੀਂ, ਤੂੰ ਝੂਠ ਬੋਲ ਰਿਹਾ, ਤੂੰ ਉਹ ਦੋਨਾਂ ਨੂੰ ਮਾਰ ਕੇ ਕਿਤੇ ਸੁੱਟ ਆਇਆ ਤੇ ਸਾਰਾ ਖਜ਼ਾਨਾ, ਸਾਰਾ ਪੈਸਾ ਤੂੰ ਆਪਣੇ ਕੋਲ ਰੱਖ ਲਿਆ। ਤੂੰ ਸਾਨੂੰ ਉਹ ਪੈਸਾ ਦੇਣਾ ਨਹੀਂ ਚਾਹੁੰਦਾ, ਤਾਂ ਹੀ ਇਹ ਸਭ ਝੂਠ ਬੋਲ ਰਿਹਾ। ਉਹ ਆਪਣੇ ਪੀਰ ਦੀ ਸਹੁੰ ਖਾਂਦਾ ਹੈ ਕਿ ਨਹੀਂ, ਮੈਂ ਉਹਨਾਂ ਨੂੰ ਮਾਰ ਨਹੀਂ ਸਕਿਆ। ਐਨੇ ਨੂੰ ਬਾਹਰੋਂ ਇੱਕ ਵਿਅਕਤੀ ਆਉਂਦਾ ਹੈ। ਉਹ ਕਹਿੰਦਾ ਹੈ, ਜਿਹੜੇ ਉਹ ਦੋ ਮੁਸਾਫਿਰ ਸਨ, ਉਹ ਪਿੰਡ ਤੋਂ ਬਾਹਰ ਬੈਠੇ ਹੋਏ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹ ਠੱਗਾਂ ਦੇ ਪਿੰਡ ਬਾਹਰ ਬੈਠ ਕੇ ਗੁਰਬਾਣੀ ਗਾ ਰਹੇ ਸਨ। ਉਸੇ ਵਕਤ ਸਾਰੇ ਪਿੰਡ ਦੇ ਲੋਕ ਗੁਰੂ ਸਾਹਿਬ ਜੀ ਕੋਲ ਆ ਗਏ। ਉਹਨਾਂ ਦੇ ਹੱਥ ਵਿੱਚ ਦਾਤਰ ਹੈ ਤੇ ਉਹ ਕਹਿੰਦੇ ਨੇ, ਰਾਤ ਨੂੰ ਤਾਂ ਤੁਸੀਂ ਬਚ ਗਏ, ਤੁਹਾਨੂੰ ਪਤਾ ਹੈ ਕਿ ਸਾਡਾ ਪਿੰਡ ਠੱਗਾਂ ਦਾ ਹੈ। ਅੱਜ ਤੱਕ ਅਸੀਂ ਕਦੇ ਵੀ ਕਿਸੇ ਨੂੰ ਸੁੱਕਾ ਨਹੀਂ ਜਾਣ ਦਿੱਤਾ। ਗੁਰੂ ਪਾਤਸ਼ਾਹ ਜੀ ਮੁਸਕਰਾ ਪਏ ਤੇ ਕਹਿੰਦੇ ਐ, ਸਾਨੂੰ ਪਤਾ ਹੈ ਤੁਸੀਂ ਕਤਲ ਕਰਦੇ ਹੋ। ਸਾਨੂੰ ਇਹ ਵੀ ਪਤਾ ਹੈ ਕਿ ਤੁਸੀਂ ਕੁਝ ਮਿਲਾ ਕੇ ਸਾਨੂੰ ਭੋਜਨ ਛਕਾਣਾ ਸੀ ਤੇ ਸਾਨੂੰ ਫਿਰ ਬਾਅਦ ਵਿੱਚ ਮਾਰ ਦੇਣਾ ਸੀ ਤੇ ਸਾਡਾ ਸਾਰਾ ਧਨ ਲੁੱਟ ਲੈਣਾ ਸੀ। ਤਾਂ ਹੀ ਅਸੀਂ ਇਸ ਵਿਅਕਤੀ ਦੇ ਘਰੋਂ ਭੋਜਨ ਨਹੀਂ ਛਕਿਆ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਰੀ ਸੱਚਾਈ ਉਹਨਾਂ ਪਿੰਡ ਵਾਲਿਆਂ ਸਾਹਮਣੇ ਦੱਸ ਦਿੱਤੀ, ਉਹ ਸਾਰਿਆਂ ਦੇ ਚਿਹਰੇ ਉਤਰ ਗਏ।
ਉਹ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿੰਦੇ ਕਿ ਜੇ ਤੁਹਾਨੂੰ ਪਤਾ ਸੀ ਕਿ ਸਾਡਾ ਪਿੰਡ ਠੱਗਾਂ ਦਾ ਹੈ ਤੇ ਤੁਸੀਂ ਫਿਰ ਇੱਥੇ ਕਿਉਂ ਬੈਠੇ ਹੋ? ਤੁਸੀਂ ਇੱਥੋਂ ਗਏ ਕਿਉਂ ਨਹੀਂ? ਜੇ ਤੁਹਾਡੀ ਜਾਨ ਬਚ ਹੀ ਗਈ ਸੀ ਤੇ ਇੱਥੋਂ ਚੱਲ ਜਾਂਦੇ, ਇੱਥੇ ਬੈਠੇ ਕਿਉਂ ਰਹਿ ਗਏ? ਗੁਰੂ ਜੀ ਫਿਰ ਉਹਨਾਂ ਨੂੰ ਕਹਿੰਦੇ ਕਿ ਕਿਤੇ ਤੁਹਾਡੀ ਮਨ ਦੀ ਰੀਝ ਮਨ ਦੇ ਵਿੱਚ ਨਾ ਰਹਿ ਜਾਂਦੀ, ਤਾਂ ਹੀ ਅਸੀਂ ਇੱਥੇ ਹਜੇ ਤੱਕ ਬੈਠੇ ਹਾਂ। ਜੇ ਤੁਸੀਂ ਸਾਰੇ ਸਾਨੂੰ ਵੱਢਣਾ ਚਾਹੁੰਦੇ ਹੋ ਤੇ ਵੱਢ ਸਕਦੇ ਹੋ, ਜੇ ਲੁੱਟਣਾ ਚਾਹੁੰਦੇ ਹੋ ਤਾਂ ਲੁੱਟ ਲਓ, ਪਰ ਇਹ ਵੇਖਦੇ ਹਾਂ ਕਿ ਤੁਸੀਂ ਸਾਨੂੰ ਲੁੱਟਦੇ ਹੋ ਕਿ ਅਸੀਂ ਤੁਹਾਨੂੰ ਲੁੱਟਦੇ ਹਾਂ। ਜਦੋਂ ਸਾਰੇ ਪਿੰਡ ਵਾਲਿਆਂ ਨੇ ਇਹ ਗੱਲ ਸੁਣੀ ਤੇ ਉਹ ਬਹੁਤ ਗੁੱਸੇ ਵਿੱਚ ਆ ਗਏ। ਉਹਨਾਂ ਨੇ ਗੁੱਸੇ ਦੇ ਵਿੱਚ ਆਪਣੇ ਦਾਤਰ ਕੱਢ ਲਏ। ਗੁਰੂ ਮਹਾਰਾਜ ਕਹਿੰਦੇ, ਪਰ ਇੱਕ ਗੱਲ ਹੈ, ਤੁਸੀਂ ਸਾਨੂੰ ਵੱਢਣਾ ਚਾਹੁੰਦੇ ਹੋ, ਵੱਢ ਸਕਦੇ ਹੋ, ਪਰ ਸਾਡੇ ਦੋਨਾਂ ਦੇ ਸਰੀਰਾਂ ਦਾ ਨਿਰਾਦਰ ਨਹੀਂ ਕਰਨਾ, ਸਾਡਾ ਤੁਸੀਂ ਸੰਸਕਾਰ ਕਰਨਾ ਹੈ। ਉਹ ਸਾਰੇ ਠੱਗ ਕਹਿੰਦੇ, ਕਰ ਲਵਾਂਗੇ। ਫਿਰ ਗੁਰੂ ਸਾਹਿਬ ਜੀ ਕਹਿੰਦੇ ਕਿ ਪਹਿਲਾਂ ਤੁਸੀਂ ਲੱਕੜਾਂ ਇਕੱਠੀਆਂ ਕਰ ਲਓ। ਜਦੋਂ ਭਾਈ ਮਰਦਾਨਾ ਜੀ ਨੇ ਇਹ ਗੱਲ ਸੁਣੀ ਤੇ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਆਹ ਤੁਸੀਂ ਗੱਲ ਕੀ ਕਹਿ ਰਹੇ ਹੋ? ਗੁਰੂ ਜੀ ਫਿਰ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ, ਤੂੰ ਬੈਠਾ ਰਹਿ। ਗੁਰੂ ਜੀ ਮਰਦਾਨਾ ਜੀ ਨੂੰ ਕਹਿੰਦੇ, ਤੂੰ ਇਹਨਾਂ ਨਾਲ ਲੱਗ ਕੇ ਲੱਕੜਾਂ ਇਕੱਠੀਆਂ ਕਰ। ਭਾਈ ਮਰਦਾਨਾ ਜੀ ਤੇ ਸਾਰੇ ਉਹ ਪਿੰਡ ਦੇ ਲੋਕ ਮਿਲ ਕੇ ਲੱਕੜਾਂ ਇਕੱਠੀਆਂ ਕਰਨ ਲੱਗ ਪਏ। ਉਹਨਾਂ ਨੇ ਲੱਕੜਾਂ ਦਾ ਢੇਰ ਇਕੱਠਾ ਕਰ ਲਿਆ। ਗੁਰੂ ਜੀ ਕਹਿੰਦੇ, ਲੱਕੜਾਂ ਤਾਂ ਠੀਕ ਹੈ, ਪਰ ਸੰਸਕਾਰ ਕਰਨ ਵਾਸਤੇ ਅੱਗ ਵੀ ਚਾਹੀਦੀ ਹੈ। ਤੁਸੀਂ ਸਾਰੇ ਅੱਗ ਕਿੱਥੋਂ ਲੈ ਕੇ ਆਓਗੇ? ਉਹ ਠੱਗ ਫਿਰ ਕਹਿੰਦੇ ਕਿ ਅਸੀਂ ਅੱਗ ਦਾ ਵੀ ਇੰਤਜ਼ਾਮ ਕਰ ਲਾਂਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਦੂਰ ਕਿਤੇ ਧੂੰਆਂ ਨਿਕਲਦਾ ਵੇਖਿਆ। ਗੁਰੂ ਜੀ ਉਹਨਾਂ ਨੂੰ ਕਹਿੰਦੇ, ਜਾਓ ਭਾਈ, ਉੱਥੇ ਅੱਗ ਬਲ ਰਹੀ ਹੈ, ਤਾਂ ਹੀ ਧੂੰਆਂ ਨਿਕਲ ਰਿਹਾ। ਉੱਥੋਂ ਜਾ ਕੇ ਤੁਸੀਂ ਅੱਗ ਲੈ ਆਓ। ਉਸ ਪਿੰਡ ਵਿੱਚੋਂ ਤਿੰਨ ਚਾਰ ਠੱਗ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਸ਼ਾਰਾ ਕੀਤਾ ਸੀ, ਉੱਥੇ ਅੱਗ ਲੈਣ ਚਲੇ ਗਏ। ਕਹਿੰਦੇ ਆ ਜਦੋਂ ਤਿੰਨ ਚਾਰ ਠੱਗ ਉੱਥੇ ਪਹੁੰਚੇ ਤੇ ਉਹ ਕੀ ਵੇਖਦੇ ਆ, ਜਿਹੜਾ ਉਹ ਧੂੰਆਂ ਨਿਕਲ ਰਿਹਾ ਸੀ, ਉਹ ਕਿਸੇ ਦਾ ਸੀਵਾ ਬਲ ਰਿਹਾ ਸੀ। ਜਿਨ੍ਹਾਂ ਨੇ ਉਹ ਸੀਵੇ ਨੂੰ ਅੱਗ ਲਾਈ ਸੀ, ਉਹ ਤਾਂ ਉੱਥੋਂ ਚਲੇ ਗਏ, ਪਰ ਉਹਨਾਂ ਨੇ ਵੇਖਿਆ ਕਿ ਸੀਵੇ ਦੇ ਇੱਕ ਪਾਸੇ ਯਮਦੂਤ ਖੜ੍ਹੇ ਸਨ ਤੇ ਦੂਜੇ ਪਾਸੇ ਰਾਮਗਨ ਖੜ੍ਹੇ ਨੇ। ਉਹ ਇੱਕ ਦੂਜੇ ਨਾਲ ਲੜ ਰਹੇ ਨੇ। ਯਮਦੂਤ ਕਹਿੰਦੇ ਨੇ ਕਿ ਸਾਨੂੰ ਇਸ ਬੰਦੇ ਨੂੰ ਲੈ ਕੇ ਜਾਣ ਦੀ ਆਗਿਆ ਹੈ, ਸਾਨੂੰ ਹੁਕਮ ਹੈ ਇਸ ਬੰਦੇ ਨੂੰ ਇੱਥੋਂ ਲੈ ਕੇ ਜਾਣ ਦਾ। ਰਾਮਗਨ ਕਹਿੰਦੇ, ਨਹੀਂ, ਇਸ ਬੰਦੇ ਨੂੰ ਤਾਂ ਅਸੀਂ ਲੈ ਕੇ ਜਾਣਾ ਹੈ। ਹੁਣ ਇਹ ਤਾਂ ਸਾਧ ਸੰਗਤ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਕੌਤਕ ਸੀ। ਜਿਹੜੇ ਉਹ ਠੱਗ ਅੱਗ ਲੈਣ ਵਾਸਤੇ ਗਏ ਸੀ ਉੱਥੇ, ਉਹ ਇਹ ਸਭ ਕੁਝ ਦੇਖ ਰਹੇ ਹੈ। ਉਹ ਠੱਗ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਲੜ ਕਿਉਂ ਰਹੇ ਹੋ? ਉਹ ਯਮਦੂਤ ਕਹਿੰਦਾ ਕਿ ਇਸ ਵਿਅਕਤੀ ਨੇ ਮਰਨ ਤੱਕ ਕੋਈ ਚੰਗਾ ਕੰਮ ਨਹੀਂ ਕੀਤਾ, ਇਹ ਬਹੁਤ ਹੀ ਮਾੜੀ ਰੂਹ, ਦੁਸ਼ਟ ਰੂਹ ਹੈ ਤੇ ਇਹਨੂੰ ਇੱਥੋਂ ਲੈ ਕੇ ਜਾਣ ਦਾ ਸਿਰਫ ਸਾਡਾ ਹੀ ਬਣਦਾ ਹੈ, ਅਸੀਂ ਇਹਦਾ ਉੱਪਰ ਲੇਖਾ ਕਰਨਾ ਹੈ। ਪਰ ਜਿਹੜੇ ਰਾਮਗਨ ਸੀ, ਉਹ ਕਹਿੰਦੇ, ਨਹੀਂ, ਇਹ ਦੁਸ਼ਟ ਨਹੀਂ ਹੈ, ਇਹਨੇ ਭਾਵੇਂ ਸਾਰੀ ਉਮਰ ਕੋਈ ਚੰਗਾ ਕੰਮ ਨਹੀਂ ਕੀਤਾ, ਪਰ ਇਹ ਹੁਣ ਬਖਸ਼ਿਆ ਗਿਆ ਹੈ, ਇਹਨੂੰ ਤੁਸੀਂ ਹੁਣ ਲੈ ਕੇ ਨਹੀਂ ਜਾ ਸਕਦੇ। ਉਹ ਜਮਦੂਤ ਰਾਮਗਨ ਨੂੰ ਕਹਿੰਦੇ ਕਿ ਜੇ ਇਹਨੇ ਸਾਰੀ ਜ਼ਿੰਦਗੀ ਕੋਈ ਚੰਗਾ ਕਰਮ ਨਹੀਂ ਕੀਤਾ, ਇਹ ਤਾਂ ਹੁਣ ਮਰ ਵੀ ਗਿਆ, ਇਹਦਾ ਹੁਣ ਚੰਗਾ ਕਰਮ ਕਿਵੇਂ ਕੋਈ ਅੱਗੇ ਆ ਗਿਆ? ਰਾਮਗਨ ਕਹਿੰਦੇ, ਨਹੀਂ, ਜਿਸ ਵੱਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਹੋ ਜੇ, ਉਹਦਾ ਸਾਰਾ ਹੀ ਲੇਖਾ ਜੋਖਾ ਮਿਟ ਜਾਂਦਾ ਹੈ, ਉਹ ਬਖਸ਼ਿਆ ਜਾਂਦਾ ਹੈ, ਉਹ ਫਿਰ ਜਮਾਂ ਦੇ ਵੱਸ ਨਹੀਂ ਪੈਂਦਾ। ਉਹ ਕਹਿੰਦੇ, ਇਹਦੇ ਬਲਦੇ ਸਿਵੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਪੈ ਗਈ, ਹੁਣ ਇਸ ਤੇ ਤੁਹਾਡਾ ਹੁਕਮ ਨਹੀਂ ਚੱਲਣਾ, ਤੁਸੀਂ ਹੁਣ ਇਹਨੂੰ ਇੱਥੋਂ ਲੈ ਕੇ ਨਹੀਂ ਜਾ ਸਕਦੇ। ਰਾਮਗਨ ਕਹਿੰਦੇ, ਇਹਨੂੰ ਹੁਣ ਅਸੀਂ ਲੈ ਕੇ ਜਾਵਾਂਗੇ। ਕਹਿੰਦੇ ਜਦੋਂ ਇਹ ਗੱਲ ਠੱਗਾਂ ਨੇ ਸੁਣੀ, ਉਸੇ ਵਕਤ ਉਹਨਾਂ ਦੇ ਹੱਥਾਂ ਵਿੱਚੋਂ ਹਥਿਆਰ ਛੁੱਟ ਗਏ। ਉਹ ਭੱਜ ਕੇ ਵਾਪਿਸ ਜਾਂਦੇ ਨੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਡਿੱਗ ਜਾਂਦੇ ਆ। ਉਹ ਗੁਰੂ ਜੀ ਅੱਗੇ ਬੇਨਤੀਆਂ ਕਰਦੇ ਆ, ਮਾਫੀਆਂ ਮੰਗਦੇ ਨੇ। ਉਹ ਕਹਿੰਦੇ ਨੇ, ਹੇ ਗੁਰੂ ਨਾਨਕ, ਤੁਸੀਂ ਮਰੇ ਬੰਦੇ ਦੇ ਸਿਵੇ ਵੱਲ ਇਸ਼ਾਰਾ ਕੀਤਾ, ਤੁਸੀਂ ਉਹਨੂੰ ਤਾਰ ਕੇ ਰੱਖ ਦਿੱਤਾ। ਮਹਾਰਾਜ, ਤੁਸੀਂ ਸਾਨੂੰ ਪਾਪੀਆਂ ਨੂੰ ਵੀ ਤਾਰ ਸਕਦੇ ਹੋ, ਸਾਡੇ ਤੇ ਵੀ ਤੁਸੀਂ ਕਿਰਪਾ ਕਰੋ। ਗੁਰੂ ਨਾਨਕ ਸੱਚੇ ਪਾਤਸ਼ਾਹ ਮਿਹਰ ਦੇ ਘਰ ਵਿੱਚ ਆਉਂਦੇ ਨੇ ਤੇ ਸਾਰੇ ਠੱਗਾਂ ਦੇ ਪਿੰਡ ਤੇ ਕਿਰਪਾ ਕਰਕੇ ਉਹਨਾਂ ਨੂੰ ਅੱਛਾ ਜੀਵਨ ਬਖਸ਼ਦੇ ਨੇ। ਜਿਹੜਾ ਉਹਨਾਂ ਠੱਗਾਂ ਦਾ ਪੀਰ ਸੀਗਾ, ਜਿਹੜਾ ਠੱਗਿਆ ਹੋਇਆ ਸਮਾਨ ਉਹ ਠੱਗਾਂ ਦੇ ਵਿੱਚ ਬਰਾਬਰ ਵੰਡਦਾ ਸੀ, ਗੁਰੂ ਜੀ ਉਹਨੂੰ ਵੀ ਕਹਿੰਦੇ, ਸੁਣ, ਤੂੰ ਸਾਰਿਆਂ ਨੂੰ ਨਾਮ ਜਪਾਇਆ ਕਰ, ਤੇਰਾ ਵੀ ਭਲਾ ਹੋਏਗਾ ਤੇ ਬਾਕੀਆਂ ਦਾ ਵੀ ਭਲਾ ਹੋਏਗਾ। ਗੁਰੂ ਜੀ ਨੇ ਉਹ ਠੱਗਾਂ ਨੂੰ ਮਾੜੇ ਰਸਤੇ ਤੋਂ ਚੰਗੇ ਰਸਤੇ ਤੇ ਪਾ ਦਿੱਤਾ। ਸੰਗਤ ਜੀ, ਜੇ ਅਸੀਂ ਗੁਰੂ ਘਰ ਦੇ ਵਿੱਚੋਂ ਸੋਝੀ ਲੈਣੀ ਹੈ ਤਾਂ ਸਾਨੂੰ ਭਾਵਨਾ ਰੱਖ ਕੇ ਇੱਥੇ ਆਉਣਾ ਪੈਣਾ ਹੈ। ਅਸੀਂ ਜਦੋਂ ਵੀ ਗੁਰੂ ਘਰ ਆਉਂਦੇ ਹਾਂ ਤੇ ਗੁਰੂ ਮਹਾਰਾਜ ਜੀ ਦੀ ਗੋਲਕ ਵਿੱਚ ਭੇਟਾ ਪਾਉਂਦੇ ਹਾਂ, ਪਰ ਇਹ ਗੱਲ ਸਮਝ ਲੈਣਾ ਕਿ ਇਹ ਮਾਇਆ ਇਮਾਰਤ ਦੇ ਖਰਚੇ ਵਾਸਤੇ ਹੈ, ਗੁਰੂਦੁਆਰੇ ਦਾ ਪ੍ਰਬੰਧ ਚਲਾਉਣ ਵਾਸਤੇ ਹੈ, ਇਹ ਗੁਰੂ ਦੀ ਭੇਟਾ ਨਹੀਂ ਹੈ। ਮਾਇਆ ਦੀ ਭੇਟਾ ਤੋਂ ਇਲਾਵਾ ਇੱਕ ਭੇਟਾ ਹੋਰ ਹੈ, ਜਿਹੜੀ ਬਹੁਤ ਸੰਗਤਾਂ ਨੂੰ ਨਹੀਂ ਪਤਾ। ਉਸ ਭੇਟਾ ਦੇ ਬਦਲੇ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਨੇ, ਵੈਰਾਗ ਬਖਸ਼ਦੇ ਨੇ, ਪ੍ਰੇਮ ਬਖਸ਼ਦੇ ਨੇ, ਆਨੰਦ ਬਖਸ਼ਦੇ ਨੇ। ਉਹ ਭੇਟਾ ਦਰਅਸਲ ਹੈ ਕੀ? ਉਹ ਭੇਟਾ ਹੈ ਭਾਵਨੀ। ਇਹਦਾ ਭਾਵ ਹੈ, ਜੇ ਤੂੰ ਗੁਰੂ ਦੇ ਦਰ ਤੇ ਆਇਆ ਤੇ ਮਨ ਵਿੱਚ ਭਾਵਨਾ ਲੈ ਕੇ ਆਈਂ, ਵਿਸ਼ਵਾਸ ਲੈ ਕੇ ਆਈਂ, ਤੇ ਜਦੋਂ ਇਹ ਭੇਟਾ ਭੇਟ ਕਰਨੀ ਹੈ, ਉਦੋਂ ਗੁਰੂ ਮਹਾਰਾਜ ਕਹਿੰਦੇ ਭਾਉ ਲੈ ਕੇ ਆਈਂ। ਭਾਉ ਪ੍ਰੇਮ ਹੁੰਦਾ ਹੈ ਤੇ ਅੰਦਰ ਇਹ ਡਰ ਪੈਦਾ ਹੁੰਦਾ ਹੈ ਕਿਤੇ ਇਹ ਪ੍ਰੇਮ ਟੁੱਟ ਨਾ ਜਾਏ। ਤੇ ਜਿੱਥੇ ਸਾਧ ਸੰਗਤ ਜੀ ਭੈ ਹੈ, ਉੱਥੇ ਰੱਬ ਦੀ ਭਗਤੀ ਪੈਦਾ ਹੁੰਦੀ ਹੈ। ਜੇ ਤੁਸੀਂ ਗੁਰੂ ਕੋਲ ਜਾਂਦੇ ਹੋ ਤੇ ਭਾਵਨਾ ਲੈ ਕੇ ਜਾਇਓ, ਭੈ ਤੋਂ ਬਿਨਾਂ ਭਗਤੀ ਪੈਦਾ ਨਹੀਂ ਹੁੰਦੀ। ਮਨ ਵਿੱਚ ਸ਼ਰਧਾ ਦੇ ਨਾਲ ਆਈਂ, ਵਿਸ਼ਵਾਸ ਦੇ ਨਾਲ ਆਈਂ। ਗੁਰੂ ਜੀ ਕਹਿੰਦੇ, ਜਿਵੇਂ ਕੌੜਾ ਰੁੱਖ, ਜਿਵੇਂ ਨਿੰਮ ਹੈ, ਜਿਹਦੇ ਵਿੱਚ ਕੁੜੱਤਣ ਹੈ, ਜੇ ਉਹ ਰੁੱਖ ਚੰਦਨ ਦੇ ਲਾਗੇ ਪੈਦਾ ਹੋ ਜੇ, ਚੰਦਨ ਦੇ ਨੇੜੇ ਹੋ ਜੇ, ਗੁਰੂ ਸਾਹਿਬ ਕਹਿੰਦੇ ਇਹ ਸੱਚ ਹੈ, ਉਹ ਰੁੱਖ ਦੇ ਵਿੱਚੋਂ ਵੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਜਿਹੜਾ ਕੁੜੱਤਣ ਨਾਲ ਭਰਿਆ ਹੋਇਆ ਹੈ। ਫਿਰ ਗੁਰੂ ਸਾਹਿਬ ਜੀ ਨੇ ਅੱਗੇ ਦੱਸਿਆ ਕਿ ਇੱਕ ਦਰਖਤ ਇਹੋ ਜਿਹਾ ਵੀ ਹੈ ਜਿਹੜਾ ਚੰਦਨ ਦੇ ਲਾਗੇ 24 ਘੰਟੇ ਵੀ ਰਵੇ, ਹਮੇਸ਼ਾ ਹੀ ਰਵੇ, ਤਾਂ ਵੀ ਉਹਦੇ ਵਿੱਚੋਂ ਕੋਈ ਸੁਗੰਧੀ ਨਹੀਂ ਆਉਂਦੀ, ਉਸ ਤੇ ਕੋਈ ਵੀ ਚੰਦਨ ਦਾ ਅਸਰ ਨਹੀਂ ਹੁੰਦਾ, ਚੰਦਨ ਦਾ ਫਰਕ ਨਹੀਂ ਪੈਂਦਾ।
ਜੇ ਕੌੜੇ ਤੋਂ ਕੌੜੇ ਦਰਖਤ ਵੀ ਖੁਸ਼ਬੂ ਨਾਲ ਭਰ ਜਾਂਦੇ ਨੇ, ਪਰ ਇਹ ਕਿਹੋ ਜਿਹਾ ਦਰਖਤ ਹੈ ਜਿਹਦੇ ਵਿੱਚੋਂ ਚੰਦਨ ਦੀ ਖੁਸ਼ਬੂ ਨਹੀਂ ਆਉਂਦੀ, ਭਾਵੇਂ ਉਹ ਚੰਦਨ ਦੇ ਨਿਕਟ ਜਿੰਨਾ ਚਿਰ ਮਰਜ਼ੀ ਵਸਦਾ ਰਵੇ? ਮਹਾਰਾਜ ਕਹਿੰਦੇ, ਭਾਈ ਸੁਣੋ, ਜਿਵੇਂ ਨਿੰਮ ਦਾ ਪੇੜ, ਉਹਦੀਆਂ ਟਹਿਣੀਆਂ ਵੀ ਕੌੜੀਆਂ ਨੇ, ਉਹਦੇ ਸਾਰੇ ਪੱਤੇ ਵੀ ਕੌੜੇ ਨੇ, ਪਰ ਜਿਹੜੇ ਪੇੜ ਦੀ ਹੁਣ ਆਪਾਂ ਗੱਲ ਕਰ ਰਹੇ ਹਾਂ, ਇਸ ਪੇੜ ਦੇ ਨਾ ਤਾਂ ਪੱਤੇ ਕੌੜੇ ਨੇ, ਨਾ ਹੀ ਟਹਿਣੀਆਂ ਕੌੜੀਆਂ। ਇਹਦੇ ਵਿੱਚ ਬਿਲਕੁਲ ਵੀ ਕੜੱਤਣ ਨਹੀਂ ਹੈਗੀ, ਪਰ ਤਦ ਵੀ ਇਹਦੇ ਤੇ ਚੰਦਨ ਦਾ ਫਰਕ ਨਹੀਂ ਪੈਂਦਾ। ਗੁਰੂ ਮਹਾਰਾਜ ਕਹਿੰਦੇ ਨੇ, ਉਹ ਦਰਖਤ ਹੈ ਬਾਂਸ ਦਾ। ਬਾਂਸ ਚੰਦਨ ਦੇ ਨੇੜੇ ਰਹਿੰਦਾ ਹੈ, ਪਰ ਉਹਦੇ ਵਿੱਚ ਚੰਦਨ ਦੀ ਸੁਗੰਧ ਨਹੀਂ ਆਉਂਦੀ। ਇਹ ਪਤਾ ਹੈ ਕਿਉਂ? ਕਿਉਂਕਿ ਬਾਂਸ ਜਿਹੜਾ ਹੁੰਦਾ ਹੈ, ਉਹ ਅੰਦਰੋਂ ਖਾਲੀ ਹੁੰਦਾ ਹੈ। ਖਾਲੀ ਹੋਣ ਕਰਕੇ ਉਹ ਚੰਦਨ ਦੀ ਖੁਸ਼ਬੂ ਲੈ ਨਹੀਂ ਸਕਿਆ। ਗੁਰੂ ਮਹਾਰਾਜ ਕਹਿੰਦੇ, ਬਿਲਕੁਲ ਇਸੀ ਤਰ੍ਹਾਂ ਸਿੱਖਾ, ਜੇ ਤੂੰ ਗੁਰੂ ਘਰ ਆਉਣਾ ਹੈ ਤਾਂ ਬਾਂਸ ਬਣ ਕੇ ਨਾ ਆਈਂ, ਸ਼ਰਧਾ ਭਾਵਨਾ ਤੋਂ ਖਾਲੀ ਹੋ ਕੇ ਨਾ ਆਈਂ, ਆਪਣੇ ਵਿੱਚ ਸ਼ਰਧਾ ਤੇ ਭਾਵਨਾ ਲੈ ਕੇ ਆਈਂ। ਤੇ ਦੂਸਰੀ ਕਮੀ ਕੀ ਹੈ ਬਾਂਸ ਵਿੱਚ? ਮਹਾਰਾਜ ਕਹਿੰਦੇ, ਬਾਂਸ ਵਿੱਚ ਇੱਕ ਇੱਕ ਗਿੱਠ ਤੇ ਗੱਠਾਂ ਪਈਆਂ ਹੋਈਆਂ, ਗੰਢਾਂ ਪਈਆਂ ਹੋਈਆਂ। ਬਾਂਸ ਦਾ ਦਰਖਤ ਇੱਕਸਾਰ ਨਹੀਂ ਹੈ। ਗੁਰੂ ਜੀ ਕਹਿੰਦੇ, ਆਪਣੇ ਮਨ ਵਿੱਚ ਬੇਵਿਸ਼ਵਾਸੀ ਦੀ ਗੱਠ ਨਾ ਲੈ ਕੇ ਆਈਂ, ਬੇਵਿਸ਼ਵਾਸੀ ਦੀ ਗੰਢਾਂ ਨਾ ਲੈ ਕੇ ਆਈਂ। ਜੇ ਤੂੰ ਗੁਰੂ ਘਰ ਆਇਆ ਤੇ ਤੇਰੇ ਮਨ ਵਿੱਚ ਬੇਵਿਸ਼ਵਾਸੀ ਹੈ ਕਿ ਇੱਥੇ ਆ ਕੇ ਮੇਰਾ ਕੁਝ ਬਣਨਾ ਹੈ, ਮੇਰੀ ਅਰਦਾਸ ਸੁਣਨਗੇ ਜਾਂ ਨਹੀਂ ਸੁਣਨਗੇ, ਮੇਰੀ ਗੱਲ ਇੱਥੇ ਪੂਰੀ ਹੋਏਗੀ ਜਾਂ ਨਹੀਂ ਹੋਏਗੀ। ਗੁਰੂ ਜੀ ਕਹਿੰਦੇ, ਜੇ ਤੇਰੇ ਅੰਦਰ ਬੇਵਿਸ਼ਵਾਸੀ ਹੋਈ ਨਾ, ਤੇ ਤੇਰੇ ਅੰਦਰ ਗੁਰੂ ਦਾ ਪਿਆਰ ਪੈਦਾ ਨਹੀਂ ਹੋਣਾ। ਤੈਨੂੰ ਕਦੇ ਵੀ ਗੁਰੂ ਦੀ ਕਿਰਪਾ ਨਹੀਂ ਮਿਲਣੀ, ਤੈਨੂੰ ਗੁਰੂ ਦੀ ਬਖਸ਼ਿਸ਼ ਨਹੀਂ ਮਿਲਣੀ, ਤੈਨੂੰ ਗੁਰੂ ਦਾ ਗਿਆਨ ਨਹੀਂ ਮਿਲਣਾ। ਸੋ ਗੁਰੂ ਮਹਾਰਾਜ ਕਹਿੰਦੇ, ਹੇ ਭਾਈ ਸਿੱਖਾ, ਜੇ ਤੂੰ ਗੁਰੂ ਘਰ ਆ ਕੇ ਕੁਝ ਮੰਗਣਾ ਹੈ ਤਾਂ ਵਿਸ਼ਵਾਸ ਨਾਲ ਆਈਂ, ਭਾਵਨਾ ਨਾਲ ਆਈਂ, ਅੰਦਰੋਂ ਤੋਂ ਖਾਲੀ ਨਾ ਹੋਵੇ, ਅੰਦਰ ਤੇਰੇ ਭਾਵਨਾ ਹੋਵੇ, ਪ੍ਰੇਮ ਹੋਵੇ ਤੇ ਵਿਸ਼ਵਾਸ ਲੈ ਕੇ ਆਈਂ ਕਿ ਇੱਥੇ ਮੇਰਾ ਕੰਮ ਬਣੇਗਾ, ਮੇਰੀ ਅਰਦਾਸ ਇੱਥੇ ਸੁਣੀ ਜਾਏਗੀ। ਸੰਗਤ ਜੀ, ਗੁਰੂ ਪਾਤਸ਼ਾਹ ਜੀ ਕੋਲ ਗੁਰੂ ਘਰ ਸਭ ਕੁਝ ਮਿਲਦਾ ਹੈ, ਪਰ ਅਸੀਂ ਹਮੇਸ਼ਾ ਹੀ ਪਦਾਰਥ ਮੰਗਣ ਨਾ ਆਈਏ। ਜੇ ਕੁਝ ਮੰਗਣ ਆਣਾ ਹੈ ਤੇ ਗੁਰੂ ਸਾਹਿਬ ਜੀ ਦਾ ਪ੍ਰੇਮ ਵੀ ਮੰਗੀਏ। ਸਾਨੂੰ ਗੁਰੂ ਜੀ ਨੇ ਇਹ ਸਿਖਾਇਆ ਕਿ ਪਰਮਾਤਮਾ ਹਰ ਜਗ੍ਹਾ ਹੈ ਅਤੇ ਹਰ ਮਨੁੱਖ ਨੂੰ ਉਹਦੇ ਨਾਲ ਸਿੱਧਾ ਜੁੜਨ ਦਾ ਅਧਿਕਾਰ ਹੈ, ਬਿਨਾਂ ਕਿਸੇ ਪੁਜਾਰੀ ਜਾਂ ਰਸਮਾਂ ਦੇ। ਉਹਨਾਂ ਨੇ ਕਿਹਾ ਕਿ ਸਾਰੇ ਧਰਮ ਇੱਕ ਪਰਮਾਤਮਾ ਵੱਲ ਲੈ ਜਾਂਦੇ ਹਨ, ਪਰ ਅਸਲ ਧਰਮ ਅੰਦਰੂਨੀ ਸ਼ੁੱਧਤਾ ਅਤੇ ਨੈਤਿਕਤਾ ਹੈ। ਇਹ ਸੰਕਲਪ ਨੇ ਜਾਤ-ਪਾਤ ਅਤੇ ਲਿੰਗ ਦੇ ਭੇਦ ਨੂੰ ਖਤਮ ਕੀਤਾ ਹੈ। ਹਰ ਇਨਸਾਨ ਦੇ ਵਿੱਚ ਰੱਬ ਦੀ ਜੋਤ ਹੈ ਅਤੇ ਉਸ ਦੇ ਚਾਨਣ ਨਾਲ ਸਭ ਰੋਸ਼ਨ ਹੈ। ਇਹ ਸਿੱਖਿਆ ਮਨੁੱਖ ਨੂੰ ਹੰਕਾਰ ਛੱਡ ਕੇ ਏਕਤਾ ਵੱਲ ਲੈ ਜਾਂਦੀ ਹੈ। ਮੱਕੇ ਵਿੱਚ ਗੁਰੂ ਜੀ ਨੇ ਕਿਹਾ ਕਿ ਪਰਮਾਤਮਾ ਕਿਸੇ ਇੱਕ ਦਿਸ਼ਾ ਵਿੱਚ ਨਹੀਂ, ਸਗੋਂ ਹਰ ਪਾਸੇ ਹੈ। ਹਰਮੰਦਰ ਸਾਹਿਬ ਵਿੱਚ ਚਾਰ ਦਰਵਾਜ਼ੇ ਬਣਾਉਣ ਨਾਲ ਉਹਨਾਂ ਨੇ ਇਹ ਸੰਕੇਤ ਦਿੱਤਾ ਕਿ ਧਰਮ ਸਾਰਿਆਂ ਲਈ ਖੁੱਲ੍ਹਾ ਹੈ। ਗੁਰੂ ਨਾਨਕ ਦੇਵ ਜੀ ਨੇ ਨਾਮ ਜਪਣ ਨੂੰ ਧਰਮ ਦਾ ਮੂਲ ਬਣਾਇਆ। ਉਹਨਾਂ ਨੇ ਫਰਮਾਇਆ ਕਿ ਨਾਮ ਜਪਣ ਨਾਲ ਮਨੁੱਖ ਦੇ ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਜਿੱਤ ਸਕਦਾ ਹੈ। ਨਾਮ ਜਪਣ ਨਾਲ ਮਨ ਅੰਦਰੂਨੀ ਸ਼ਾਂਤੀ ਪ੍ਰਾਪਤ ਕਰਦਾ ਹੈ ਅਤੇ ਪਰਮਾਤਮਾ ਨਾਲ ਜੁੜ ਜਾਂਦਾ ਹੈ।
ਗੁਰੂ ਜੀ ਨੇ ਸਾਨੂੰ ਇਹ ਸਿਖਾਇਆ ਕਿ ਨਾਮ ਜਪਣਾ ਰੋਜ਼ਾਨਾ ਜੀਵਨ ਦਾ ਹਿੱਸਾ ਹੋਣਾ ਚਾਹੀਦਾ ਹੈ। ਉਹ ਆਪ ਵੀ ਸਵੇਰੇ ਉੱਠ ਕੇ ਨਾਮ ਜਪਦੇ ਸਨ ਅਤੇ ਭਾਈ ਮਰਦਾਨਾ ਜੀ ਨਾਲ ਕੀਰਤਨ ਕਰਦੇ ਸਨ। ਇਹ ਸਿੱਖਿਆ ਭਗਤੀ ਨੂੰ ਗ੍ਰਹਿਸਥ ਜੀਵਨ ਨਾਲ ਜੋੜਦੀ ਹੈ। ਰੱਬ ਦਾ ਨਾਮ ਜਪਣ ਨਾਲ ਕੁਲਾਂ ਦੀ ਕੁਲ ਤਰ ਜਾਂਦੀ ਹੈ। ਅੱਜ ਦੇ ਤਣਾਅ ਵਾਲੇ ਜੀਵਨ ਦੇ ਵਿੱਚ ਇਹ ਸਿੱਖਿਆ ਮੈਡੀਟੇਸ਼ਨ ਵਾਂਗ ਕੰਮ ਕਰਦੀ ਹੈ। ਗੁਰੂ ਜੀ ਨਾਮ ਜਪਣ ਨੂੰ ਜੀਵਨ ਦੀ ਨੀਂਹ ਦੱਸਦੇ ਹੈ। ਨਾਮ ਜਪਣ ਨਾਲ ਮਨੁੱਖ ਅਹੰਕਾਰ ਛੱਡ ਕੇ ਨਿਮਰਤਾ ਅਪਣਾਉਂਦਾ ਹੈ ਅਤੇ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਹੈ। ਇਹ ਸਿੱਖਿਆ ਸਿੱਖਾਂ ਨੂੰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਲਈ ਪ੍ਰੇਰਿਤ ਕਰਦੀ ਹੈ। ਗੁਰੂ ਜੀ ਨੇ ਕਿਰਤ ਕਰਨ ਨੂੰ ਧਰਮ ਦਾ ਅਹਿਮ ਹਿੱਸਾ ਬਣਾਇਆ ਹੈ। ਉਹਨਾਂ ਨੇ ਇਹ ਫਰਮਾਇਆ ਕਿ ਮਨੁੱਖ ਨੂੰ ਇਮਾਨਦਾਰੀ ਨਾਲ ਮਿਹਨਤ ਕਰਕੇ ਆਪਣੀ ਕਮਾਈ ਕਰਨੀ ਚਾਹੀਦੀ ਹੈ, ਬਿਨਾਂ ਹੀ ਕਿਸੇ ਸ਼ੋਸ਼ਣ ਜਾਂ ਧੋਖੇ ਤੋਂ। ਉਹ ਆਪ ਸੁਲਤਾਨਪੁਰ ਲੋਧੀ ਵਿੱਚ ਮੋਦੀ ਬਣ ਕੇ ਕੰਮ ਕਰਦੇ ਸਨ ਅਤੇ ਕਰਤਾਰਪੁਰ ਵਿੱਚ ਖੇਤੀ ਕਰਦੇ ਸਨ। ਕਿਰਤ ਕਰਨ ਨਾਲ ਮਨੁੱਖ ਸਵੈ ਨਿਰਭਰ ਬਣਦਾ ਹੈ ਅਤੇ ਸਮਾਜ ਵਿੱਚ ਯੋਗਦਾਨ ਪਾਉਂਦਾ ਹੈ। ਗੁਰੂ ਜੀ ਨੇ ਆਲਸ ਅਤੇ ਬੇਰੁਜ਼ਗਾਰੀ ਨੂੰ ਪਾਪ ਮੰਨਿਆ ਹੈ ਅਤੇ ਕਿਹਾ ਕਿ ਕੰਮ ਨਾਲ ਪਰਮਾਤਮਾ ਨੂੰ ਪ੍ਰਸੰਨ ਕੀਤਾ ਜਾ ਸਕਦਾ ਹੈ। ਸਾਨੂੰ ਆਪਣੀ ਕਮਾਈ ਦੇ ਵਿੱਚੋਂ ਦਸਵੰਧ, ਦਸਵਾਂ ਹਿੱਸਾ ਕੱਢਣਾ ਚਾਹੀਦਾ ਹੈ ਤਾਂ ਕਿ ਜ਼ਰੂਰਤਮੰਦਾਂ ਤੱਕ ਉਹ ਪੈਸਾ ਪਹੁੰਚ ਸਕੇ। ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਹੀ ਜਾਤ ਪਾਤ ਨੂੰ ਨਕਾਰ ਕੇ ਬਰਾਬਰੀ ਦਾ ਸੰਦੇਸ਼ ਦਿੱਤਾ ਹੈ। ਗੁਰੂ ਜੀ ਨੇ ਸਾਨੂੰ ਹਮੇਸ਼ਾ ਹੀ ਇਹ ਦੱਸਿਆ ਹੈ ਕਿ ਤੀਰਥ ਯਾਤਰਾ ਜਾਂ ਵਰਤ ਨਾਲ ਪਰਮਾਤਮਾ ਨਹੀਂ ਮਿਲਦਾ, ਪਰਮਾਤਮਾ ਤਾਂ ਸਿਰਫ ਨਾਮ ਜਪਣ ਨਾਲ ਮਿਲਦਾ ਹੈ। ਸੋ ਸਾਨੂੰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਰੱਬ ਦਾ ਨਾਮ ਜਪਣਾ ਚਾਹੀਦਾ ਹੈ।